ਜਿਹੜੇ ਪਾਠ ਕਰਦੇ ਗਿਆਨੀ ਜੀ ਨੇ, ਉਹਨਾਂ ਨੂੰ ਵੀ ਅ, ਗੋਲੀ ਲੱਗ ਗਈ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੋਲੀ ਲੱਗੀ ਹੈ। ਸੋ ਇਹ ਗੱਲ ਜਦੋਂ ਸਿੱਖ ਅ, ਨੌ ਸਿੱਖ ਦੇ ਹਿਰਦੇ ਵਿੱਚ ਸਾਰਿਆਂ ਨੇ ਸੁਣੀ ਤੇ ਹਿਰਦੇ ਵਲੂੰਧਰੇ ਗਏ, ਆਪਸ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਸਲਾਹਾਂ ਕਰਨ ਲੱਗੇ। ਜਦੋਂ ਇਹ ਗੱਲ ਸੁਣੀ ਤੇ ਨੌ ਸਿੱਖ ਨੇ ਸਭ ਤੋਂ ਪਹਿਲਾਂ ਜੋਸ਼ ਆਇਆ, ਉਹਦੇ ਵਿੱਚ ਇੱਕ ਅਣਖ ਜਾਗੀ ਤੇ ਉਸ ਨੇ ਦਰਬਾਰ ਸਾਹਿਬ ਵੱਲ ਨੂੰ ਰਾਤ ਨੂੰ ਚਾਲੇ ਪਾਉਣ ਦੀ ਸਲਾਹ ਕਰ ਲਈ ਕਿ ਜਿਹੜੇ ਸਾਡੇ ਕਲਰਕਾਂ ਨੇ ਕਦੀ ਆਪਣੇ ਹੱਥ ਨਾਲ ਪਾਣੀ ਦਾ ਗਲਾਸ ਨਹੀਂ ਪੀਤਾ, ਉਹਨਾਂ ਨੂੰ ਮੈਂ ਆਪਣੇ ਹੱਥੀਂ ਦੇਖਿਆ ਕਿ ਟਿਕ-ਟਿਕੀ ਜਿਹੜੀ ਹੁੰਦੀ ਏ ਅਮਨੀਸ਼ਨ ਵਾਲੀ, ਉਹਨਾਂ ਨੂੰ ਚੁੱਕ ਚੁੱਕ ਕੇ ਗੱਡੀਆਂ ਦੇ ਵਿੱਚ ਸੁੱਟਦਿਆਂ ਤੇ ਗੱਡੀਆਂ 'ਚ ਲੋਡ ਕਰਦਿਆਂ ਉਹਨਾਂ ਨੂੰ ਦੇਖਿਆ। ਸੋ ਉੱਥੇ ਸਾਡੇ ਚੌਦਾਂ ਸਿੰਘ ਸ਼ਹੀਦ ਹੋ ਗਏ, ਜਿੱਥੇ ਸਤਾਈ ਸਾਡੇ ਜ਼ਖਮੀ ਹੋਏ ਨੇ। ਤੇ ਉਸ ਤੋਂ ਬਾਅਦ ਸਾਡੀ ਯੂਨਿਟ ਨੂੰ ਅ, ਦਰਬਾਰ ਸਾਹਿਬ ਦੀ ਲੜਾਈ ਤੇ ਛੇ ਕੁ ਜੂਨ ਤੱਕ ਖਤਮ ਹੋ ਗਈ, ਪਰ ਸਾਡੀ ਉੱਥੋਂ ਸ਼ੁਰੂ ਹੁੰਦੀ ਹੈ। ਬੇਨਤੀ ਅਸੀਂ ਗਿਆਨੀ ਅ, ਪ੍ਰਧਾਨ ਸਾਹਿਬ ਲੌਂਗੋਵਾਲ ਸਾਹਿਬ ਨੂੰ ਵੀ ਕੀਤੀ ਸੀ ਤੇ ਅ, ਪ੍ਰਧਾਨ ਧਾਮੀ ਸਾਹਿਬ ਨੂੰ ਵੀ ਕੀਤੀ ਹੈ, ਪਰ ਸਾਡਾ ਅਜੇ ਤੱਕ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਸੋ ਧਰਮੀ ਫੌਜੀਆਂ ਨੂੰ ਇਹ ਦਿਨੋਂ ਦਿਨ ਵਿਸਾਰ ਰਹੇ ਨੇ। ਸੋ ਇਹਨਾਂ ਦੇ ਪ੍ਰਚਾਰਕ ਜਾਂ ਇਹ ਸਾਡੇ ਜਥੇਦਾਰ ਜਾਂ ਸਾਡੇ ਗਾਇਕ ਜਾਂ ਇਹ ਸਾਡੇ ਧਰਮੀ ਫੌਜੀਆਂ ਬਾਰੇ ਅ, ਨਾਂ ਲੈਣ ਤੋਂ ਜਾਂ ਸਾਡੇ ਬਾਰੇ ਦੱਸਣ ਤੋਂ ਕਿਉਂ ਕਤਰਾਉਂਦੇ ਨੇ? ਮੈਂ ਉਸ ਟਾਈਮ ਦੀ ਨੌ ਸਿੱਖ ਦੀ ਗੱਲ ਕਰਦਾ ਕਿ ਨੌ ਸਿੱਖ ਦੇ ਜਦੋਂ ਵਿੱਚ ਜਜ਼ਬਾਤ ਇਹ ਜਾਗੇ ਤੇ ਨੌ ਸਿੱਖ ਨੇ ਸਵੇਰ ਤੋਂ ਹੀ ਜਦੋਂ ਬੀਬੀਸੀ ਲੰਡਨ ਤੋਂ ਇਹ ਖਬਰ ਗਈ ਕਿ ਦਰਬਾਰ ਸਾਹਿਬ ਤੇ ਬੈਠੇ ਹੋਏ ਜਿਹੜੇ ਪਾਠ ਕਰਦੇ ਗਿਆਨੀ ਜੀ ਨੇ, ਉਹਨਾਂ ਨੂੰ ਵੀ ਅ, ਗੋਲੀ ਲੱਗ ਗਈ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਗੋਲੀ ਲੱਗੀ ਹੈ। ਸੋ ਇਹ ਗੱਲ ਜਦੋਂ ਸਿੱਖ ਅ, ਨੌ ਸਿੱਖ ਦੇ ਹਿਰਦੇ ਵਿੱਚ ਸਾਰਿਆਂ ਨੇ ਸੁਣੀ ਤੇ ਹਿਰਦੇ ਵਲੂੰਧਰੇ ਗਏ, ਆਪਸ ਦੇ ਵਿੱਚ ਸਾਰੇ ਇੱਕ ਦੂਜੇ ਨਾਲ ਸਲਾਹਾਂ ਕਰਨ ਲੱਗੇ ਭਈ ਸਾਡਾ ਇੱਥੇ ਨੌਕਰੀ ਕਰਨ ਦਾ ਤੇ ਸਾਡੇ ਜਿਊਣ ਦਾ ਕੀ ਫਾਇਦਾ, ਜਦੋਂ ਜਿਸ ਗੁਰੂ ਦੀ ਸਾਨੂੰ ਕਸਮ ਖਵਾਈ ਜਾਂਦੀ ਹੈ, ਜਦੋਂ ਇਹ ਅ, ਜਿਹੜੀ ਅ, ਨਿਰਦਈ ਸਰਕਾਰ ਆ ਇਹ ਉਹਨੂੰ ਹੀ ਗੋਲੀਆਂ ਮਾਰਨ ਲੱਗ ਪਈ ਹੈ ਤੇ ਸਾਡੇ ਪਾਠ ਕਰਦੇ ਗ੍ਰੰਥੀ ਸਿੰਘ ਨੂੰ ਵੀ ਨਹੀਂ ਬਖਸ਼ਿਆ ਤੇ ਹੋਰ ਵੀ ਦਰਬਾਰ ਸਾਹਿਬ ਦੇ ਵਿੱਚ ਕਾਫੀ ਕਤਲੇਆਮ ਹੋਈ। ਜਦੋਂ ਇਹ ਗੱਲ ਸੁਣੀ ਤੇ ਨੌ ਸਿੱਖ ਨੇ ਸਭ ਤੋਂ ਪਹਿਲਾਂ ਜੋਸ਼ ਆਇਆ, ਉਹਦੇ ਵਿੱਚ ਇੱਕ ਅਣਖ ਜਾਗੀ ਤੇ ਉਸ ਨੇ ਦਰਬਾਰ ਸਾਹਿਬ ਵੱਲ ਨੂੰ ਰਾਤ ਨੂੰ ਚਾਲੇ ਪਾਉਣ ਦੀ ਸਲਾਹ ਕਰ ਲਈ। ਸੋ ਰਾਤ ਦੇ ਨੌ ਜਾਂ ਦਸ ਵਜੇ ਦੇ ਕਰੀਬ ਇਹ ਵਿੱਚੇ ਵਿੱਚ ਅ, ਤਿਆਰੀ ਕਰਕੇ ਉੱਥੋਂ ਅਰਦਾਸ ਕਰਕੇ ਤੇ ਇਹਨਾਂ ਨੇ ਨੌ ਸਿੱਖ ਵੱਲ ਨੂੰ ਉੱਥੋਂ ਗੰਗਾ ਨਗਰ, ਸ੍ਰੀ ਗੰਗਾ ਨਗਰ ਸਾਹਿਬ ਦੇ ਲਾਗੋਂ ਅ, ਲਾਲਗੜ੍ਹ ਜੱਟਾਂ ਤੋਂ ਆਪਣੇ ਚਾਲੇ ਪਾ ਲਏ। ਤੋਂ ਚਾਲੇ ਪਾਉਣ ਤੋਂ ਉਸ ਟਾਈਮ ਤੇ ਇੱਕ ਮੈਂ ਦੱਸਣੀ ਚਾਹੁੰਦਾ ਕਿ ਨੌ ਸਿੱਖ ਦੇ ਜਵਾਨਾਂ ਦਾ ਜੋਸ਼ ਥੋੜ੍ਹਾ ਜਿਹਾ ਇੱਕ ਅ, ਉਦਾਹਰਨ ਦੇਣਾ ਚਾਹੁੰਦਾ ਕਿ ਜਿਹੜੇ ਸਾਡੇ ਕਲਰਕਾਂ ਨੇ ਕਦੀ ਆਪਣੇ ਹੱਥ ਨਾਲ ਪਾਣੀ ਦਾ ਗਲਾਸ ਨਹੀਂ ਪੀਤਾ, ਉਹਨਾਂ ਨੂੰ ਮੈਂ ਆਪਣੇ ਹੱਥੀਂ ਦੇਖਿਆ ਕਿ ਟਿਕ-ਟਿਕੀ ਜਿਹੜੀ ਹੁੰਦੀ ਏ ਅਮਨੀਸ਼ਨ ਵਾਲੀ, ਉਹਨਾਂ ਨੂੰ ਚੁੱਕ ਚੁੱਕ ਕੇ ਗੱਡੀਆਂ ਦੇ ਵਿੱਚ ਸੁੱਟਦਿਆਂ ਤੇ ਗੱਡੀਆਂ 'ਚ ਲੋਡ ਕਰਦਿਆਂ ਉਹਨਾਂ ਨੂੰ ਦੇਖਿਆ। ਸੋ ਐਸਾ ਜੋਸ਼ ਕਿ ਜਦੋਂ ਕੋਤ ਤੋੜੇ ਤੇ ਕੋਤਾਂ ਦੇ ਵਿੱਚੋਂ ਇੱਕ ਇੱਕ ਰਫਲ ਹਥਿਆਰ ਦੀ ਬਜਾਏ ਉਹਨਾਂ ਨੂੰ ਕਹਿਣ ਲੱਗੇ ਦੋ ਦੋ ਫੜੋ, ਜਿਹੜੇ ਰਸਤੇ ਵਿੱਚ ਪਿੱਛੇ ਆ ਰਹੇ ਉਹਨਾਂ ਨੂੰ ਵੀ ਫੜਾਓ। ਸੋ ਇਸ ਤਰ੍ਹਾਂ ਰਸਤੇ ਦੇ ਵਿੱਚ ਕਾਫੀ ਕੁਛ ਮੁਸ਼ਕਲਾਂ ਨੂੰ ਉਹਨਾਂ ਨੇ ਇੰਨੀ ਬਹਾਦਰੀ ਦੇ ਨਾਲ ਕ੍ਰਾਸ ਕੀਤਾ। ਪਰ ਇੱਥੇ ਜਦੋਂ ਅਬੋਹਰ ਆਏ ਤੇ ਅਬੋਹਰ ਆ ਕੇ ਸਾਨੂੰ ਅੱਗੇ ਸਾਡੀ ਯੂਨਿਟ ਦੀਆਂ ਤਿੰਨ ਗੱਡੀਆਂ ਜਿਹੜੀਆਂ ਉਹ ਸ਼ਹਿਰ ਦੇ ਅੰਦਰ ਦੀ ਆ ਗਈਆਂ, ਜਿਨ੍ਹਾਂ ਨੂੰ ਰੋਕ ਕੇ, ਰੋਕਣ ਤੋਂ ਪਹਿਲਾਂ ਉਹਨਾਂ ਨੇ ਸਾਨੂੰ ਕੋਈ, ਜਦੋਂ ਕਿ ਫੌਜ ਦਾ ਅਸੂਲ ਆ ਕਿਸੇ ਵੀ ਉੱਤੇ ਅਟੈਕ ਕਰਨਾ ਤੇ ਉਹਨੂੰ ਵਾਰਨਿੰਗ ਕਰਦੇ ਨੇ, ਪਰ ਉਹਨਾਂ ਨੇ ਵਾਰਨਿੰਗ ਨਹੀਂ ਕੀਤਾ। ਉਹਨਾਂ ਨੇ ਗੱਡੀ ਵਿੱਚ ਥ੍ਰੀ ਟਨ ਗੱਡੀ ਛੋਟੇ ਰੁੱਖ ਲਾਈ ਹੋਈ ਸੀ ਤੇ ਉੱਤੇ ਸਰਚ ਲਾਈਟ ਬੱਧੀ ਸੀ। ਜਦੋਂ ਗੱਡੀਆਂ ਸਾਡੀਆਂ ਆ ਕੇ ਉਹਦੇ ਸਾਹਮਣੇ ਰੁਕੀਆਂ ਤੇ ਉਹਨਾਂ ਨੇ ਇੱਕਦਮ ਅੰਧਾ ਧੁੰਦ ਮੀਂਹ ਵਰਾਉਣਾ ਸ਼ੁਰੂ ਕਰ ਦਿੱਤਾ ਸਾਡੀਆਂ ਗੱਡੀਆਂ ਤੇ। ਸੋ ਉੱਥੇ ਸਾਡੇ ਚੌਦਾਂ ਸਿੰਘ ਸ਼ਹੀਦ ਹੋ ਗਏ, ਜਿੱਥੇ ਸਤਾਈ ਸਾਡੇ ਜ਼ਖਮੀ ਹੋਏ ਨੇ। ਤੇ ਉਸ ਤੋਂ ਬਾਅਦ ਸਾਡੀ ਯੂਨਿਟ ਨੂੰ ਦਰਬਾਰ ਸਾਹਿਬ ਦੀ ਲੜਾਈ ਤੇ ਛੇ ਜੂਨ ਤੱਕ ਖਤਮ ਹੋ ਗਈ, ਪਰ ਸਾਡੀ ਉੱਥੋਂ ਸ਼ੁਰੂ ਹੁੰਦੀ ਹੈ ਕਿ ਸ਼੍ਰੋਮਣੀ ਕਮੇਟੀ ਨੇ ਸਾਡਾ ਇਤਿਹਾਸ ਬਿਲਕੁਲ ਜਿਹੜਾ ਜਾਂ ਸਾਡੀ ਸਿੱਖ ਕੌਮ ਨੇ ਆ ਇਸ ਨੂੰ ਬਿਲਕੁਲ ਅਲੱਗ ਕਰ ਦਿੱਤਾ। ਜਦੋਂ ਕਿ ਛੇ ਜੂਨ ਤੱਕ ਹੀ ਜਦੋਂ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਸ਼ਹੀਦ ਹੋ ਜਾਂਦੇ ਨੇ, ਉੱਥੋਂ ਤੱਕ ਹੀ ਸੀਮਿਤ ਰੱਖਿਆ। ਉੱਥੋਂ ਦਮਦਮੀ ਟਕਸਾਲ ਨੇ ਸੰਤਾਂ ਦਾ ਸ਼ਹੀਦੀ ਦਿਨ ਜਿਹੜਾ ਨਾਲ ਜੋੜਿਆ, ਪਰ ਉਸ ਤੋਂ ਬਾਅਦ ਸਾਡਾ ਸ਼ੁਰੂ ਹੁੰਦਾ ਸਿੱਖ ਧਰਮੀ ਫੌਜੀਆਂ ਦਾ, ਤੇ ਸਾਡਾ ਕਿਸੇ ਨੇ ਅਜੇ ਤੱਕ ਨਹੀਂ ਕੀਤਾ। ਮੈਂ ਜਿਵੇਂ ਬੇਨਤੀ ਕੀਤੀ ਕਿ ਗਿਆਨੀ ਹਰਪ੍ਰੀਤ ਜੀ ਨੂੰ ਅਸੀਂ ਪਿਛਲੇ ਸਾਲ ਜਾ ਕੇ ਬੇਨਤੀ ਕੀਤੀ ਕਿ ਸਾਡਾ ਸੱਤ ਜੂਨ ਇੱਕ ਦਿਨ ਸਾਡਾ ਧਰਮੀ ਫੌਜੀਆਂ ਦਾ ਨਾਲ ਜੋੜਿਆ ਜਾਏ, ਪਰ ਸਾਡੀ ਕਿਸੇ ਨੇ ਅਜੇ ਤੱਕ ਬੇਨਤੀ ਨਹੀਂ ਸੁਣੀ। ਇਹ ਬੇਨਤੀ ਅਸੀਂ ਗਿਆਨੀ ਪ੍ਰਧਾਨ ਸਾਹਿਬ ਲੌਂਗੋਵਾਲ ਸਾਹਿਬ ਨੂੰ ਵੀ ਕੀਤੀ ਸੀ ਤੇ ਪ੍ਰਧਾਨ ਧਾਮੀ ਸਾਹਿਬ ਨੂੰ ਵੀ ਕੀਤੀ ਹੈ, ਪਰ ਸਾਡਾ ਅਜੇ ਤੱਕ ਕਿਸੇ ਨੇ ਇਸ ਗੱਲ ਵੱਲ ਧਿਆਨ ਨਹੀਂ ਦਿੱਤਾ। ਸੋ ਧਰਮੀ ਫੌਜੀਆਂ ਨੂੰ ਇਹ ਦਿਨੋਂ ਦਿਨ ਵਿਸਾਰ ਰਹੇ ਨੇ। ਸਾਡੇ ਹੁਣ ਕੱਲ੍ਹ ਦੀ ਇੰਟਰਵਿਊ ਇੱਕ ਬਾਹਰ ਦੇ ਚੈਨਲ ਤੇ ਇੱਕ ਸਰਬਜੀਤ ਸਿੰਘ ਸੋਹਲ ਹੈ, ਜਿਹਨੇ ਸਾਡੇ ਬਾਰੇ ਧਰਮੀ ਫੌਜੀਆਂ ਬਾਰੇ ਬਹੁਤ ਕੁਝ ਲੋਕਾਂ ਨੂੰ ਦੱਸ ਦੱਸਿਆ। ਸੋ ਇਹਨਾਂ ਦੇ ਪ੍ਰਚਾਰਕ ਜਾਂ ਇਹ ਸਾਡੇ ਜਥੇਦਾਰ ਜਾਂ ਸਾਡੇ ਗਾਇਕ ਜਾਂ ਇਹ ਸਾਡੇ ਧਰਮੀ ਫੌਜੀਆਂ ਬਾਰੇ ਨਾਂ ਲੈਣ ਤੋਂ ਜਾਂ ਸਾਡੇ ਬਾਰੇ ਦੱਸਣ ਤੋਂ ਕਿਉਂ ਕਤਰਾਉਂਦੇ ਨੇ? ਮੈਨੂੰ ਸਮਝ ਨਹੀਂ ਲੱਗਦੀ ਕਿ ਕਿਹੜੀ ਗੱਲੋਂ ਡਰਦੇ ਨੇ। ਇਹਨਾਂ ਨੇ ਕਦੀ ਕਿਸੇ ਨੇ ਸਾਡੇ ਧਰਮੀ ਫੌਜੀਆਂ ਬਾਰੇ ਕੋਈ ਜ਼ਿਕਰ ਨਹੀਂ ਕੀਤਾ। ਸੋ ਮੈਂ ਬੇਨਤੀ ਕਰਾਂਗਾ ਸਿੱਖ ਕੌਮ ਦੇ ਪ੍ਰਚਾਰਕਾਂ ਅੱਗੇ, ਮੋਹਤਬਰਾਂ ਅੱਗੇ, ਜਥੇਦਾਰਾਂ ਅੱਗੇ ਕਿ ਤੁਸੀਂ ਸਾਡੇ ਮਰਨ ਦਾ ਇੰਤਜ਼ਾਰ ਕਰਦੇ ਹੋ ਕਿ ਜਦੋਂ ਇਹ ਮਰਨਗੇ ਉਸ ਤੋਂ ਬਾਅਦ ਇਹਨਾਂ ਬਾਰੇ ਬੋਲਿਆ ਜਾਏਗਾ? ਸਾਂ ਸਾਂ ਹੀ ਤਾਂ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਕਿ ਜਿਹੜੀਆਂ ਸਾਨੂੰ ਉਮਰਾਂ ਬੋਨਸ ਦਿੱਤੀਆਂ ਨੇ। ਸੋ ਤੁਹਾਡੇ ਅੱਗੇ ਬੇਨਤੀ ਹੈ ਕਿ ਜਿੱਥੇ ਬਾਕੀ ਸਿੱਖ ਕੌਮ ਦਾ ਛੇ ਦਿਨ ਦਾ ਘੱਲੂਘਾਰਾ ਮਨਾਉਂਦੇ ਜੇ, ਸਾਡੇ ਧਰਮੀ ਫੌਜੀਆਂ ਨੂੰ ਵੀ ਨਾਲ ਜੋੜ ਕੇ ਇੱਕ ਦਿਨ ਸੱਤ ਦਿਨ ਦਾ ਕੀਤਾ ਜਾਏ। ਸੋ ਇੰਨੀ ਬੇਨਤੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।